ਅੱਧੀ ਘੱਗਰ ਬੰਦ ਕਰ ਦੀ ਗੁਰਲਾਲ ਘਨੌਰ ਨੇ, ਪੱਥਰ ਲਾ ਦੀ ਉਸਕੇ ਵਿੱਚ ਸਾਡਾ ਜਦ ਪਾਣੀ ਇੰਨਾ ਆਇਆ।
MLA ਗੁਰਲਾਲ ਘਨੌਰ ਕਹਿੰਦੇ ਲੋਕ ਸਾਥ ਨਹੀਂ ਦਿੰਦੇ, ਘੱਗਰ ਤਾਂ ਅਸੀਂ ਪੱਕਾ ਕਰ ਦਈਏ।
ਹਟਾਏ ਕਿੰਨਾ ਜੀ ਇਹ? ਹਟਾਣੇ ਵਾਲਾ ਕੌਣ ਹੈ? ਇਹਨੂੰ ਉਹਨਾਂ ਤਾਂ ਆਪ ਬੰਦ ਕਰ ਦਿਆ। ਘੱਗਰ ਸਾਫ ਕਹਾਂ ਦੇ ਕਰੇਂਗੇ ਹੈਂ?
ਆਪ ਬੰਦ ਕਰਤਾ ਮਤਲਬ?
ਉੱਥੇ ਲਾ ਦੀ, ਪੱਥਰ ਲਾ ਦੇ।
ਹੁਣ ਸਰਕਾਰ ਨੇ ਕੱਲ ਲਾ ਕੇ ਤੇ ਧੰਨੇ ਭਗਤ ਗੁਰਦੁਆਰੇ 200 ਮਿਲਟਰੀ ਦਾ ਬੰਦਾ ਬਿਠਾ ਦਿਆ, ਕਿਸ਼ਤੀਆਂ ਲੈ ਕੇ ਬਿਠਾ ਤੀਆਂ। ਉਹ ਜਿਹੜੀ ਮਿਲਟਰੀ ਬੈਠੀ ਸੀ 200 ਬੰਦਾ, ਉਹ ਸਿਰਫ ਨਹਿਰ ਨੂੰ ਬਚਾਉਣ ਲਈ ਸੀ ਵੀ ਕਿਤੇ ਨਹਿਰ ਨਾ ਟੁੱਟ ਜੇ।
ਘੱਗਰ ਦਾ ਪਾਣੀ ਕਿੰਨਾ ਕੁ ਨੁਕਸਾਨ ਕਰਦਾ ਹੈਗਾ?
ਵੀਰ ਜੀ, ਸਾਰੇ ਪਿੰਡ ਕੀ ਫਸਲ ਮਾਰੇ ਕੀ ਤਬਾਹ ਹੋ ਗਈ। ਕਣਕ ਨਿਸਰੀ ਵੀ, ਜੀਰੀ ਨਿਸਰੀ ਵੀ ਤੀ, ਸਾਰੀ ਜੀਰੀ ਖਤਮ ਹੋ ਗਈ।
MLA ਨੇ ਵਾਅਦੇ ਕੀਤੇ ਸੀ ਜਿਹੜੇ ਗੁਰਲਾਲ ਘਨੌਰ ਨੇ, ਕੋਈ ਪੂਰਾ ਨਹੀਂ ਕੀਤਾ?
ਨਾ ਨਾ, ਕੋਈ ਵਾਅਦਾ ਗੁਰਲਾਲ ਨੇ ਪੂਰਾ ਨਹੀਂ ਕੀਤਾ। ਬਥੇਰੇ ਵਾਅਦੇ ਕਰਕੇ ਗਿਆ ਤਾਂ ਉਰਾ, ਉਹ ਤਾਂ ਆਪਣੀ ਸ਼ਕਲ ਵੀ ਨਹੀਂ ਦਿਖਾਉਂਦਾ। ਮਾਰੀ ਸੜਕ ਟੁੱਟ ਗਈ ਦੀ ਪਿਛਲਾ 2023 ਮਾ। ਪੂਰਾ ਸੀ ਪਾਣੀ ਦਾ ਪੱਧਰ ਆ ਗਿਆ, ਉਹ ਸੜਕ ਮਾ ਮਿੱਟੀ ਵੀ ਨਹੀਂ ਪਾਈ। ਜਦ ਇਹਨਾਂ ਨੂੰ ਸਰਦਾ ਨਹੀਂ, ਫੇਰ ਮਿੱਟੀ ਪਾਵਾਂ ਨਾ, ਨਹੀਂ ਪਾਉਂਦੇ ਨਹੀਂ।
ਤੁਹਾਡੀ ਵੀ ਫਸਲ ਆਈ ਹੈ ਵਿੱਚ?
ਹਾਂ ਜੀ ਹਾਂ, ਸਾਡੀ ਸਾਰੀ ਫਸਲ ਆ ਗਈ, ਸਾਰੇ ਪਿੰਡ ਕੀ ਆ ਗਈ ਜੀ, ਬੜਾ ਸਰਾਲਾ।
ਤੁਹਾਡੀ ਕਿੰਨੇ ਏਕੜ ਆਈ ਹੈ?
ਮਾਰੀ 14 ਏਕੜ ਆ ਜੀ।
ਬਹੁਤ ਔਖਾ, ਪਰਿਵਾਰ ਕਿਵੇਂ ਚਲਾਉਂਗੇ?
ਮੈਂ ਪਰਿਵਾਰ ਕਿਆ ਜੀ, ਚਲਾਣਾ ਕਿਆ, ਪਰਿਵਾਰ ਕਾ ਕਿਆ ਚਲਾਣਾ ਜੀ, ਜਦ ਜ਼ਿਮੀਂਦਾਰ ਕੀ ਫਸਲ ਮਰ ਜਾ।
ਬਾਈ, ਬਦਲਾਅ ਆ ਗਿਆ, ਕਿਸ਼ਤੀਆਂ ਲੈ ਲਓ ਹੁਣ ਤਾਂ।
ਬਾਈ ਤਾਂ ਘਰ ਘਰ ਖੜ ਜਾਏਂਗੇ ਨਾ, ਆਪੋ ਦੇ ਦੇਂਗੇ ਸਰਕਾਰਾਂ ਬਹੁਤੀ ਕਿਸ਼ਤੀਆਂ ਮਾਨੂੰ ਹੈ। ਇਹਦਾ ਆਪੋ ਦੇ ਦੇਂਗੇ ਸਰਕਾਰਾਂ ਸਾਨੂੰ ਵੀ ਨਾ ਡੁੱਬ ਜਾਏਂਗੇ ਸਮਾਰ ਕੇ, ਫਿਰ ਲੈ ਕਿਸ਼ਤੀਆਂ ਆ ਜਾ ਫੋਟੋ ਤਰਾਣੇ ਵਾਸਤੇ ਲੈ ਕੇ। ਸਰਕਾਰਾਂ ਕੀ ਮਹਾਰਾਜ ਸਾਡੇ ਘੱਗਰ ਨੂੰ ਆਏ ਵਾਰੀ ਕਹਾ ਨਾ ਸਲਾਹ ਕਰਕੇ ਸਿੱਧਾ ਕਰ ਦੇਂਗੇ, ਇਹਨੂੰ ਕੁਆੜ ਸਾਫ਼ ਕਰ ਦੇਂਗੇ। ਉਸ ਟਾਈਮ ਕੋਈ ਨਹੀਂ ਦਿਖਦਾ ਫਿਰ ਨੂੰ। ਜਦ ਜਦ ਹੀ ਖੜ ਕੇ ਬਥੇਰੇ ਕਹਿ ਰਹੇ ਆ ਤਾਂ ਅਸੀਂ ਇਹਨੂੰ ਸਾਫ਼ ਕਰ ਦੇਂਗੇ, ਸਾਨੂੰ ਵੋਟਾਂ ਪਾਓ, ਅਸੀਂ ਸਾਫ਼ ਕਰ ਦੇਂਗੇ, ਸਾਨੂੰ ਵੋਟਾਂ ਪਾਓ। ਇਹਦਾ ਵੋਟਾਂ ਵਾਸਤੇ ਰੱਖ ਲਿਆ ਨਾ ਘੱਗਰ ਬਸ।
ਕੋਈ ਅਕਾਲੀ ਕਾਂਗਰਸੀ ਕੋਈ ਵੀ ਨਹੀਂ ਆਇਆ?
ਕੋਈ ਨਹੀਂ ਆਂਦਾ ਜੀ ਉਰਾ, ਸਾਰਿਆਂ ਦਾ ਬੁਰਾ ਹਾਲ ਆ, ਕਾਂਗਰਸੀਆਂ ਦਾ, ਅਕਾਲੀਆਂ ਦਾ, ਆਪ ਵਾਲਿਆਂ ਦਾ, ਸਭ ਕਾ ਬੁਰਾ ਹਾਲ ਆ।
ਫਿਰ ਜਦੋਂ ਐਤਕੀ ਵੋਟਾਂ ਮੰਗਣ ਆਏ, ਫਿਰ ਕੀ ਕਰੋਗੇ?
ਆਏ ਵੇਰੀ ਕਰਾਂ ਜੀ, ਹਮੇ ਆਏ ਵੇਰੀ ਕਹਾਂ ਉਹਨਾਂ ਗੱਲ ਬਥੇਰੀ ਬਣਾਵਾਂ ਕੁੱਤੇ ਖਾਣੀ, ਪਰ ਬਸਰਮਾਂ ਨੇ ਹਟਦੇ ਨਹੀਂ।
ਪੰਜਾਬ ਨੂੰ ਕਦੇ 47 ਮਾਰ ਗਈ, ਕਦੇ 84 ਮਾਰ ਗਈ, ਕਦੇ 92 95 ਦਾ ਦੌਰ ਸਾਨੂੰ ਮਾਰ ਗਿਆ, ਕਦੇ ਸਾਨੂੰ ਹੜ੍ਹਾਂ ਨੇ ਮਾਰ ਲਿਆ, ਕਦੇ ਗੰਦੀਆਂ ਸਰਕਾਰਾਂ ਨੇ ਮਾਰ ਲਿਆ। ਅੱਜ ਪੰਜਾਬ ਪਾਣੀ ਦੇ ਨਾਲ ਮਰ ਰਿਹਾ। ਅੱਜ ਪੰਜਾਬ ਦੇ ਲੋਕ ਤਰਾਹ ਤਰਾਹ ਕਰ ਰਹੇ ਨੇ, ਧਾਹਾਂ ਮਾਰ ਕੇ ਰੋ ਰਹੇ ਨੇ ਕਿ ਕੋਈ ਤਾਂ ਆ ਕੇ ਸਾਡੀ ਸਾਰ ਲੈ ਲਵੇ। ਪਰ ਬਦਕਿਸਮਤੀ ਹੈ ਪੰਜਾਬ ਦੀ ਕਿ ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਨੂੰ ਵਜ਼ੀਰੀਆਂ ਬਖਸ਼ੀਆਂ, ਜਿਨ੍ਹਾਂ ਨੂੰ ਮਹਿੰਗੀਆਂ ਗੱਡੀਆਂ ਦਿੱਤੀਆਂ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹਰਾ ਪੈਨ ਫੜਾਇਆ, ਅੱਜ ਉਹਨਾਂ ਦੇ ਹਰਾ ਪੈਨਾਂ ਦੇ ਵਿੱਚੋਂ ਲੱਗਦਾ ਜਾਂ ਤਾਂ ਸ਼ਾਹੀ ਮੁੱਕ ਗਈ ਜਾਂ ਫਿਰ ਉਹਨਾਂ ਨੂੰ ਇਹ ਪੰਜਾਬ ਦੇ 3 ਕਰੋੜ ਲੋਕ ਦਿਸਣੋਂ ਹਟ ਗਏ। ਮੁੱਖ ਮੰਤਰੀ ਸਾਹਿਬ, ਇਹ ਉਹੀ 3 ਕਰੋੜ ਲੋਕ ਨੇ, ਇਹ ਉਹੀ ਪੰਜਾਬ ਦੇ ਵਸਨੀਕ ਨੇ ਜਿਨ੍ਹਾਂ ਨੇ ਵੋਟਾਂ ਪਾ ਕੇ ਤੁਹਾਨੂੰ ਉਹ ਕੁਰਸੀ ਤੇ ਬਹਾਇਆ, ਜਿਸ ਕੁਰਸੀ ਦੀਆਂ ਤੁਸੀਂ ਗੱਲਾਂ ਕਰਦੇ ਸੀ, ਪਾਵਰਾਂ ਇਹਨਾਂ ਲੋਕਾਂ ਨੂੰ ਦੱਸਦੇ ਸੀ, ਪਰ ਹਾਲਾਤ ਅੱਜ ਇਹ ਨੇ ਕਿ ਪਟਿਆਲਾ ਦੇ ਘਨੌਰ 'ਚ ਪੈਂਦੇ ਪਿੰਡ ਸਰਾਲਾ ਖੁਰਦ ਦੇ ਅੰਦਰ ਜਿਹੜੇ ਹਾਲਾਤ ਤੁਹਾਨੂੰ ਦਿਖਾਉਣ ਲੱਗੀਆਂ ਕਿ ਲੋਕ ਨੱਕੇ ਲਾ ਲਾ ਕੇ ਆਪਣੇ ਘਰ ਬਚਾਉਣ ਨੂੰ ਮਜਬੂਰ ਹੋਏ ਨੇ। ਗਲੀਆਂ ਦੇ ਵਿੱਚ ਪਾਣੀ ਵੜ ਚੁੱਕਿਆ ਗਾ, ਗਲੀਆਂ ਪਾਣੀਆਂ ਦੇ ਨਾਲ ਭਰੀਆਂ ਪਈਆਂ। ਜੇ ਘਰੋਂ ਨਿਕਲਣਾ, ਬਾਹਰ ਜਾਣਾ ਤਾਂ ਇਹਨਾਂ ਨੂੰ ਕਿਸ਼ਤੀਆਂ ਚਾਹੀਦੀਆਂ ਨੇ। ਮੁੱਖ ਮੰਤਰੀ ਸਾਹਿਬ, ਤੁਹਾਡਾ ਹੈਲੀਕਾਪਟਰ ਚਾਹੀਦਾ ਹੁਣ ਇਹਨਾਂ ਨੂੰ। ਤੁਸੀਂ ਕਹਿੰਦੇ ਸੀ ਨਾ ਲੋਕਾਂ ਨੂੰ ਹੈਲੀਕਾਪਟਰ ਦੇਤਾ, ਤਾਂ ਆਹ ਸਰਾਲਾ ਪਿੰਡ ਦੇ ਲੋਕਾਂ ਨੂੰ ਲੋੜ ਪੈ ਗਈ, ਪੈਰਾਸ਼ੂਟ ਦੇ ਰਾਹੀਂ ਜਾਣਾ ਪਿਆ ਕਰੂ। ਚੀਨ ਵਰਗੇ ਹਾਲਾਤ ਬਣਾਤੇ ਤੁਸੀਂ ਇੱਥੇ, ਜਾਪਾਨ ਦੇ ਸ਼ਹਿਰਾਂ ਵਰਗੇ ਹਾਲਾਤ ਬਣਾਤੇ ਇਹ ਲੋਕ ਨੇ। ਆਹ ਹਾਲਾਤ ਦੇਖੋ ਕਿਸ ਤਰੀਕੇ ਦੇ ਨਾਲ ਆਪਣਾ ਪਸ਼ੂ ਡੰਗਰ ਬਚਾਉਣ ਦੇ ਲਈ ਇਹਨਾਂ ਦੇ ਵੱਲੋਂ ਨੱਕੇ ਲਾਏ ਗਏ ਨੇ। ਹਾਲਾਂਕਿ ਇਹ ਪਾਣੀ ਦਾ ਜਿਹੜਾ ਪੱਧਰ ਆ ਵੱਧਦਾ ਜਾ ਰਿਹਾ, ਘੱਗਰ ਦਾ ਪਾਣੀ ਲਗਾਤਾਰ ਅੱਗੇ ਆ ਰਿਹਾ, ਪਾਣੀ ਦਾ ਫੁੱਟ ਉੱਚਾ ਹੋ ਰਿਹਾ ਤੇ ਇਹ ਚਿੰਤਾ ਦੇ ਵਿੱਚ ਲੋਕ ਨੇ। ਇਹਨਾਂ ਦੀਆਂ ਚਿਹਰੇ ਦੱਸ ਰਹੇ ਨੇ, ਇਹਨਾਂ ਦੇ ਚਿਹਰਿਆਂ ਦੇ ਉੱਤੇ ਫਿਕਰਾਂ ਦੱਸ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਹਰ ਸਾਲ ਫਸਲਾਂ ਬਰਬਾਦ ਹੋ ਜਾਂਦੀਆਂ, ਪਸ਼ੂ ਡੰਗਰ ਬਰਬਾਦ ਹੋ ਜਾਂਦਾ, ਘਰ ਤੱਕ ਛੱਡਣੇ ਪੈ ਜਾਂਦੇ ਆ। ਅੱਜ ਕੋਠਿਆਂ ਦੀਆਂ ਛੱਤਾਂ ਦੇ ਉੱਤੇ ਬੈਠ ਕੇ ਉਡੀਕ ਰਹੇ ਆ, ਸ਼ਾਇਦ ਕੋਈ ਇੱਧਰੋਂ ਆ ਜੇ ਸਾਡੀ ਸਾਰ ਲੈ ਲਵੇ, ਕੋਈ ਮੰਤਰੀ ਆ ਜਾਵੇ, ਕੋਈ MLA ਆ ਜਾਵੇ ਸਾਡੀ ਸਾਰ ਲੈ ਲਵੇ। ਪਰ ਇਹ ਲੋਕ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਇਹ ਸਾਰੇ ਚੇਤੇ ਆ ਜਾਂਦੇ ਆ, ਅੱਜ ਕੋਈ ਵੀ ਚੇਤੇ ਨਹੀਂ ਆਉਂਦਾ। ਗੱਲਬਾਤ ਕਰਦੇ ਆ ਪਿੰਡ ਵਾਸੀਆਂ ਦੇ ਨਾਲ। ਬਾਈ ਜੀ, ਇਹ ਹਾਲਾਤ ਕਦੋਂ ਕਦੇ ਤੁਹਾਡੇ ਬਣੇ ਹੋਏ ਆ?
ਇਹ ਤਾਂ ਸਾਡੀ ਸੋਝੀ ਦੇ ਤਾਂ ਚੱਲੇ ਰਹੇ ਜੀ, ਐਵੇਂ ਹੀ ਦੇਖ ਰਹੇ ਅਸੀਂ ਤਾਂ ਜੀ ਵੀ ਹੜ੍ਹ ਆ ਹੀ ਰਹੇ ਨੇ ਜੀ, ਵੱਧ ਤੋਂ ਵੱਧ ਹੜ੍ਹ ਆਉਂਦੇ ਜੀ ਇੱਥੇ।
ਅੱਛਾ, ਜਦੋਂ ਵੋਟਾਂ ਲੈਣ ਵੇਲੇ ਲੀਡਰ ਤੁਹਾਡੇ ਕੋਲੇ ਆਉਂਦੇ ਆ, ਤੁਹਾਨੂੰ ਵਾਅਦੇ ਕਰਦੇ ਹੋਣਗੇ ਵੀ ਆਹ ਅਸੀਂ ਪੱਕਾ ਕਰ ਦਾਂਗੇ, ਹੁਣ ਤੁਹਾਡੇ ਹੜ੍ਹ ਨਹੀਂ ਆਉਣਗੇ, ਪਾਣੀ ਨਹੀਂ ਆਊਗਾ। ਐਸ ਸਰਕਾਰ ਨੇ ਵੀ ਕੀਤੇ ਸੀ?
ਨਹੀਂ ਜੀ, ਇਹੋ ਜਿਹਾ ਕੁਝ ਨਹੀਂ ਹੋਇਆ ਜੀ, ਅਤੇ ਨਾ ਹੀ ਕੋਈ ਬੰਦੇ ਦਾ ਪ੍ਰਬੰਧ ਲੱਗਿਆ ਜੀ, ਨਾ ਕੁਝ ਹੋਇਆ ਜੀ ਇੱਥੇ, ਅਤੇ ਬਿਲਕੁਲ ਵੀ ਕੋਈ ਕੰਮ ਨਹੀਂ ਸਾਡੇ ਪਿੰਡ ਤਾਂ ਹੋਇਆ ਹੀ ਨਹੀਂ ਜੀ ਕੁਝ ਹਜੇ ਤੱਕ। ਹਾਂਜੀ।
ਬਾਪੂ ਜੀ, ਬਾਈ ਕੁਛ ਕਹਿ ਰਹੇ ਸੀ। ਬਾਈ, ਕੀ MLA ਨੇ ਵਾਅਦੇ ਕੀਤੇ ਸੀ ਜਿਹੜੇ ਗੁਰਲਾਲ ਘਨੌਰ ਨੇ, ਕੋਈ ਪੂਰਾ ਨਹੀਂ ਕੀਤਾ?
ਨਾ ਨਾ, ਕੋਈ ਵਾਅਦਾ ਗੁਰਲਾਲ ਨੇ ਪੂਰਾ ਨਹੀਂ ਕੀਤਾ। ਬਥੇਰੇ ਵਾਅਦੇ ਕਰਕੇ ਗਿਆ ਤਾਂ ਉਰਾ, ਉਹ ਤਾਂ ਆਪਣੀ ਸ਼ਕਲ ਵੀ ਨਹੀਂ ਦਿਖਾਉਂਦਾ। ਹਮਾਰੀ ਸੜਕ ਟੁੱਟ ਗਈ ਦੀ ਪਿਛਲਾ 2023 ਮਾ।
ਹਾਂ।
ਉਰਾ ਸੀ ਪਾਣੀ ਦਾ ਪੱਧਰ ਆ ਗਿਆ, ਉਹ ਸੜਕ ਮਾ ਮਿੱਟੀ ਵੀ ਨਹੀਂ ਪਾਈ। ਜਦ ਇਹਨਾਂ ਨੂੰ ਸਰਦਾ ਨਹੀਂ ਫੇਰ ਮਿੱਟੀ ਪਾਵਾਂ ਨਾ, ਨਹੀਂ ਪਾਉਂਦੇ ਨਹੀਂ ਹੈ। ਇਹਨਾਂ ਕਾ ਕਹਿਣਾ ਕੁਛ ਹੋਰ ਆ, ਦਿਖਾਣੇ ਕੇ ਦੰਦ ਹੋਰ ਆ, ਖਾਣੇ ਕੇ ਹੋਰ ਆਨਗੇ।
ਘੱਗਰ ਦਾ ਪਾਣੀ ਕਿੰਨਾ ਕੁ ਨੁਕਸਾਨ ਕਰਦਾ ਹੈਗਾ?
ਵੀਰ ਜੀ, ਸਾਰੇ ਪਿੰਡ ਕੀ ਫਸਲ ਮਾਰੇ ਕੀ ਤਬਾਹ ਹੋ ਗਈ, ਕਣਕ ਨਿਸਰੀ ਵੀ, ਜੀਰੀ ਨਿਸਰੀ ਵੀ ਦੀ, ਸਾਰੀ ਜੀਰੀ ਖਤਮ ਹੋ ਗਈ।
ਤੁਹਾਡੀ ਵੀ ਫਸਲ ਆਈ ਹੈ ਵਿੱਚ?
ਹਾਂ ਜੀ ਹਾਂ, ਸਾਡੀ ਸਾਰੀ ਫਸਲ ਆ ਗਈ, ਸਾਰੇ ਪਿੰਡ ਕੀ ਆ ਗਈ ਜੀ, ਬੜਾ ਸਰਾਲਾ ਕਲਾ।
ਤੁਹਾਡੀ ਕਿੰਨੇ ਏਕੜ ਆਈ ਹੈ?
ਮਾਰੀ 14 ਏਕੜ ਆ ਜੀ।
14 ਏਕੜ ਸਾਰੀ ਤਬਾਹ ਹੋ ਗਈ,
ਸਾਰੀ ਖਤਮ ਆ ਜੀ।
ਬਹੁਤ ਔਖਾ, ਪਰਿਵਾਰ ਕਿਵੇਂ ਚਲਾਉਂਗੇ?
ਮੈਂ ਪਰਿਵਾਰ ਕਿਆ ਜੀ, ਵੀ ਚਲਾਣਾ ਕਿਆ ਪਰਿਵਾਰ ਕਾ, ਕਿਆ ਚਲਾਣਾ ਜੀ, ਜਦ ਜ਼ਿਮੀਂਦਾਰ ਕੀ ਫਸਲੋਂ ਮਰ ਜਾ।
ਬਹੁਤ ਔਖਾ ਹੁੰਦਾ ਪੁੱਤਾਂ ਵਾਂਗੂ ਪਾਲ ਕੇ 6 ਮਹੀਨਿਆਂ ਬਾਅਦ ਜਦੋਂ ਵੱਢਣ ਦਾ ਟਾਈਮ ਆਇਆ ਤੇ ਉਹ ਸਾਰੀ ਤਬਾਹ ਹੋ ਗਈ।
ਹਾਂ ਜੀ, ਵੱਢਣੇ ਦਾ ਟਾਈਮ ਤਾਂ ਅੱਜ ਦੇ ਮਹੀਨੇ ਨੂੰ ਫਸਲ ਆ ਜਾਂਦੀ, ਆਪਣੇ ਚਾਰ ਪੈਸੇ ਆਂਦੇ ਜ਼ਿਮੀਂਦਾਰ ਵਾ, ਉਹੀ ਮਰ ਗਈ ਜੀ। ਜ਼ਿਮੀਂਦਾਰ ਪਾ ਤਾਂ 6 ਮਹੀਨੇ ਬਾਅਦ ਪੈਸੇ ਆਵਾਂ, ਉਹੀ ਖਤਮ ਹੋ ਗਈ। ਇਹ ਸਰਕਾਰਾਂ ਦੀ ਗੰਦੀ ਨੀਤੀ ਆ ਕਰਕੇ ਸਾਰਾ ਕੁਝ ਹੋ ਰਿਹਾ ਜੀ।
ਇਹ ਜਜ਼ਬਾਤ ਨੇ ਬਾਈ ਭਰਿਆ ਹੋਇਆ, ਪੂਰਾ ਅੰਦਰੋਂ ਭਰਿਆ ਹੋਇਆ ਭਰਾ, ਇਹਦੀਆਂ ਅੱਖਾਂ ਸਾਨੂੰ ਦਿਖ ਰਹੀਆਂ ਨੇ, ਪਰ ਇਹ ਲੀਡਰਾਂ ਨੂੰ ਦਰਦ ਨਹੀਂ ਦਿੰਦਾ। ਇਹ ਰੋਂਦੇ ਲੋਕ ਲੀਡਰਾਂ ਨੂੰ ਨਹੀਂ ਦੀਂਦੇ।
ਦਿਖਦੇ ਨਹੀਂ ਜੀ, ਦਿਖਦੇ ਨਹੀਂ ਉਹਨਾਂ ਨੂੰ ਜਮੀ ਨਹੀਂ ਉਨਕੇ। ਜਦ ਵੋਟਾਂ ਆ ਜਾਏਂਗੇ, ਜਦ ਸਾਰੇ ਆ ਜਾਏਂਗੇ, ਵੋਟਾਂ ਦੇ ਬਾਅਦ ਆਪਣੀ ਸ਼ਕਲ ਵੀ ਨਹੀਂ ਦਿਖਾਉਂਦੇ, ਆਂਦੇ ਵੀ ਨਹੀਂ ਖਬਰ ਲੈਣ।
ਕੋਈ ਅਕਾਲੀ ਕਾਂਗਰਸੀ ਕੋਈ ਵੀ ਨਹੀਂ ਆਇਆ?
ਕੋਈ ਨਹੀਂ ਆਂਦਾ ਜੀ ਉਰਾ, ਸਾਰਿਆਂ ਦਾ ਬੁਰਾ ਹਾਲ ਆ, ਕਾਂਗਰਸੀਆਂ ਦਾ, ਅਕਾਲੀਆਂ ਦਾ, ਆਪ ਵਾਲਿਆਂ ਦਾ, ਸਭ ਕਾ ਬੁਰਾ ਹਾਲ ਆ।
ਫਿਰ ਜਦੋਂ ਐਤਕੀ ਵੋਟਾਂ ਮੰਗਣ ਆਏ ਫਿਰ ਕੀ ਕਰੋਗੇ?
ਆਏ ਵੇਰੀ ਕਰਾਂ ਜੀ, ਹਮੇ ਆਏ ਵੇਰੀ ਕਹਾਂ ਉਹਨਾਂ ਗੱਲ ਬਥੇਰੀ ਬਣਾਵਾਂ ਕੁੱਤੇ ਖਾਣੀ, ਪਰ ਬਸਰਮਾਂ ਨੇ ਹਟਦੇ ਨਹੀਂ।
ਇਹ ਗੁੱਸਾ ਗਾ ਪੰਜਾਬ ਦੇ ਲੋਕਾਂ ਦੇ ਅੰਦਰ। ਬਦਲਾਅ ਲਿਆਂਦਾ ਸੀ ਇੱਕ। ਬਾਈ ਜੀ ਨੂੰ ਪੁੱਛਦੇ ਆ ਕਿ ਇਹਨਾਂ ਦੇ ਪਿੰਡ 'ਚ ਬਦਲਾਅ ਕਿੰਨਾ ਕੁ ਆਇਆ। ਬਾਈ, ਬਦਲਾਅ ਆ ਗਿਆ, ਕਿਸ਼ਤੀਆਂ ਲੈ ਲਓ ਹੁਣ ਤਾਂ।
ਮੈਂ ਤਾਂ ਘਰ ਘਰ ਖੜ ਜਾਏਂਗੇ ਨਾ, ਆਪੋ ਦੇ ਦੇਂਗੇ ਸਰਕਾਰਾਂ ਬਹੁਤੀ ਕਿਸ਼ਤੀਆਂ ਮਾਨੂੰ ਹੈ, ਇਹਦਾ ਆਪੋ ਦੇ ਦੇਂਗੇ ਸਰਕਾਰਾਂ ਸਾਨੂੰ ਵੀ ਨਾ ਡੁੱਬ ਜਾਏਂਗੇ ਸਮਾਰ ਕੇ ਫਿਰ ਲੈ ਕਿਸ਼ਤੀਆਂ ਆ ਜਾ ਫੋਟੋ ਤਰਾਣੇ ਵਾਸਤੇ ਲੈ ਕੇ ਨੇ ਹੈ।
ਤੁਸੀਂ ਇਹਨੂੰ ਕੁਦਰਤੀ ਮਾਰ ਮੰਨਦੇ ਹੋ ਜਾਂ ਸਰਕਾਰਾਂ ਦੀ ਮਾਰ ਮੰਨਦੇ ਹੋ?
ਸਰਕਾਰਾਂ ਹੀ ਮਹਾਰਾਜ ਸਾਡੇ ਘੱਗਰ ਨੂੰ ਆਏ ਵਾਰੀ ਕਹਾ ਨਾ ਸਲਾਹ ਕਰਕੇ ਸਿੱਧਾ ਕਰ ਦੇਂਗੇ ਇਹਨੂੰ, ਕੁਆੜ ਸਾਫ਼ ਕਰ ਦੇਂਗੇ, ਉਸ ਟਾਈਮ ਕੋਈ ਨਹੀਂ ਦਿਖਦਾ ਫਿਰ ਨੂੰ। ਜਦ ਹੀ ਖੜ ਕੇ ਬਥੇਰੇ ਕਹਿ ਰਹੇ ਆ ਤਾਂ ਅਸੀਂ ਇਹਨੂੰ ਸਾਫ਼ ਕਰ ਦੇਂਗੇ, ਸਾਨੂੰ ਵੋਟਾਂ ਪਾਓ, ਅਸੀਂ ਸਾਫ਼ ਕਰ ਦੇਂਗੇ, ਸਾਨੂੰ ਵੋਟਾਂ ਪਾਓ। ਇਹਦਾ ਵੋਟਾਂ ਵਾਸਤੇ ਰੱਖ ਲਿਆ ਨਾ ਘੱਗਰ ਬਸ, ਹੋਰ ਇਹਨੂੰ ਕੁਛ ਕਰਨਾ ਇਸ।
ਪਰ MLA ਗੁਰਲਾਲ ਘਨੌਰ ਕਹਿੰਦੇ ਲੋਕ ਸਾਥ ਨਹੀਂ ਦਿੰਦੇ, ਘੱਗਰ ਤਾਂ ਅਸੀਂ ਪੱਕਾ ਕਰ ਦਈਏ।
ਹਟਾਏ ਕਿੰਨਾ ਜੀ ਇਹ? ਹਟਾਉਣ ਵਾਲਾ ਕੌਣ ਹੈ? ਇਹਨੂੰ ਉਹਨਾਂ ਦਾ ਆਪ ਬੰਦ ਕਰ ਦਿਆ ਘੱਗਰ, ਸਾਫ਼ ਕਹਾਂ ਦੇ ਕਰੇਂਗੇ ਹੈਂ?
ਆਪ ਬੰਦ ਕਰਤਾ ਮਤਲਬ?
ਉੱਥੇ ਲਾ ਦੀ ਪੱਥਰ ਲਾ ਦੇ ਜੀ, ਕਿਤਨੇ ਆਪਣੇ ਖੇਤ ਵਾਲਾ ਦੀ ਘੱਗਰ ਕੇ ਵਿੱਚ।
ਅੱਛਾ, ਗੁਰਲਾਲ ਘਨੌਰ ਨੇ ਆਪਣੇ ਖੇਤਾਂ ਦੇ ਵਿੱਚ ਜਿਹੜੇ ਪੱਥਰ ਲਾ ਲਏ ਆਪਦੇ ਖੇਤਾਂ ਨੂੰ ਬਚਾਉਣ ਦੇ ਲਈ।
ਪੱਥਰ ਲਾ ਬਚਾਉਣ ਦੇ ਲਈ ਜੀ।
ਹੋਰ ਤੁਹਾਡੀ ਕੋਈ ਸਾਰ ਨਹੀਂ?
ਸਾਡੀ ਡਾਫ ਲੱਗੀ ਜਿੱਥੇ ਪਿੱਛੇ ਪਾਣੀ ਜਦੀ ਵੜ ਰਿਹਾ ਸਾਡੇ ਘਰਾਂ 'ਚ।
ਅੱਛਾ, ਉਹ ਪੱਥਰਾਂ ਦੀ ਡਾਫ ਲਾ ਕੇ ਪਾਣੀ ਤੁਹਾਡੇ ਘਰੇ?
ਹਾਂ, ਸਾਡੇ ਘਰੇ ਆਉਂਦਾ ਜੀ।
ਘੱਗਰ ਬੰਦ ਕਰਦੀ ਜੀ ਉਹਨੇ, ਡਾਫ ਲਾ ਕੇ ਅੱਧੀ ਘੱਗਰ ਬੰਦ ਕਰਦੀ ਗੁਰਲਾਲ ਘਨੌਰ ਨੇ, ਪੱਥਰ ਲਾ ਦੀ ਉਸਕੇ ਵਿੱਚ ਸਾਡਾ ਜਦ ਪਾਣੀ ਇੰਨਾ ਆਇਆ। ਹਾਂ ਜੀ, ਉਹਨੇ ਆਪਣੀ ਜ਼ਮੀਨ ਕੇ ਵਿੱਚ ਪੱਥਰ ਲਾ ਦੀਏ ਘੱਗਰ ਕੇ ਵਿੱਚ, ਅੱਧੀ ਘੱਗਰ ਬੰਦ ਕਰਦੀ ਗੁਰਲਾਲ ਘਨੌਰ ਨੇ।
ਹਰ ਬੰਦਾ ਜਿਹੜਾ ਲਖਾ ਦੇਖ ਕੇ ਉੱਥੇ ਜਿਵੇਂ ਦੇਖਾ ਵੀ ਇਹ ਘੱਗਰ ਤਾਂ ਸਾਰੀ ਬੰਦ ਹੋ ਗਈ ਹੈ, ਵੀ ਇੱਥੇ ਪਾਣੀ ਕਿਸ ਤਰ੍ਹਾਂ ਲਖੇਗਾ ਇਹ ਫਿਰ ਕੌਣ ਕਹੇ ਇਹਨੂੰ ਹੈ?
ਸਾਰੀ ਬੰਦ।
ਦੂਆ ਤਾਂ ਹੁੰਦਾ ਕਿਸੇ ਨੂੰ ਚੱਕ ਕੇ ਫਿਰ ਅੰਦਰ ਗੇਰਦੇ।
ਬਾਜੀ, ਫਸਲਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਫਸਲ ਤਾਂ ਰਹੀ ਹੋਣੀ ਜੀ, ਫਸਲ ਵਾਲਾ ਕਹਾਂ ਰਹਿ ਗਿਆ? ਫਸਲ ਤਾਂ ਖਤਮ ਹੈ ਜੀ। 60-60 ਹਜ਼ਾਰ ਠੇਕੇ ਕਾ ਦੇਈ ਬੈਠੇ, ਫਸਲ ਸਤਨਾਮ ਹੈ, ਸਾਰੀ ਨਿਸਰੀ ਫਸਲ ਦੀ।
ਅੱਛਾ, ਹਰ ਸਾਲ ਮਾਰ ਪੈਂਦੀ ਹੈ ਯਾਰ, ਹਰ ਸਾਲ ਤੁਸੀਂ ਮਾਰਾ ਸਹਿ ਕੇ ਵੀ ਚਿਹਰਿਆਂ ਦੇ ਉੱਤੇ ਤੁਹਾਡੇ ਜਿਹੜੇ ਅਸੀਂ ਉਹੀ ਚੜ੍ਹਦੀ ਕਲਾ ਦੇਖ ਰਹੇ ਹਾਂ।
ਪਰਮਾਤਮਾ ਦੀ ਦੇਣ ਹੈ ਜੀ ਬਸ, ਹੋਰ ਕਿਆ। ਇਹਨਾਂ ਤੋਂ ਕਸਰ ਨਹੀਂ ਰੱਖ ਰਹੇ ਕੋਈ। ਇਹਦਾ ਦੇਖੀ ਜਦ ਮੰਡੀ ਮਾ ਜਾਏਗੀ, ਇਹਨੂੰ ਚੱਕ ਚੱਕ ਕੇ ਫੇਰ ਕਹਾਂਗੇ ਇਹ ਤਾਂ ਵਿਕਦੀ ਨਹੀਂ। ਜਦ 1000 ਰੁਪਏ ਘੱਟ ਜਾਏਗੇ ਫਿਰ ਉਹ ਵਿਕ ਜੇਗੀ। ਜਦ 1000 ਰੁਪਏ ਰੇਟ ਘੱਟ ਜਾਏਗਾ ਫਿਰ ਵਿਕ ਜੇਗੀ ਉਹ, ਉਹ ਵਿਕਦੀ ਨਹੀਂ ਉਹ।
ਪਸ਼ੂ ਡੰਗਰ ਦਾ ਵੀ ਔਖਾ ਹੋ ਜਾਂਦਾ ਹੋਊਗਾ।
ਸਾਰਾ ਕੁਝ ਔਖਾ ਜੀ, ਸਾਰੀ ਕੁਝ ਔਖਾ। ਇਹ ਪਸ਼ੂ ਕਹਾਂ ਦੇ ਆਵਾਂ ਬਾਹਰ ਦੇ ਪੱਠੇ, ਬਾਹਰ ਪੱਠੇ ਵੀ ਨਹੀਂ ਰਹੇ ਹੈਂ, ਪਸ਼ੂ ਕਿਆ ਕਰੇਂਗੇ ਜੀ?
ਇਹਨਾਂ ਦਾ ਸਰਕਾਰਾਂ ਦਾ ਬੁਰਾ ਹਾਲ ਕਰ ਲਿਆ ਇਹਦਾ।
ਬਾਈ ਜੀ ਬਾਈ ਜੀ, ਕੀ ਗੱਲ, ਬੜੇ ਮੁਰਝਾਏ ਜੇ ਖੜੇ ਹੋ, ਕੀ ਹੋ ਗਿਆ?
ਖੜ ਕੇ ਫੋਟੋ ਕਰਵਾ।
ਨਹੀਂ, ਹੋਣਾ ਤਾਂ ਹੁਣ ਖਤਰੇ ਦਾ ਕੋਈ ਪਤਾ ਨਹੀਂ। ਹੁਣ ਪਾਣੀ 'ਚ ਦੇਖੋ ਵੀਰ ਜੀ, ਇਹ ਪਾਣੀ ਕੋਈ ਪਤਾ ਨਹੀਂ ਕਿੰਨਾ ਕੁ ਵੱਧ ਜੇ। ਵਧਣ ਤੋਂ ਬਾਅਦ ਕੋਈ ਚਾਰਾ ਨਹੀਂ ਹੈਗਾ। ਨਾ ਇੱਥੇ ਕੋਈ MLA ਆਉਂਦਾ ਹੈ, ਨਾ ਇਹਨਾਂ ਦਾ ਕੋਈ DC, ਨਾ ਕੋਈ DSP, ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਮੁਲਾਜ਼ਮ ਨਹੀਂ। ਜਦੋਂ ਪਾਣੀ ਮਤਲਬ ਘੱਟ ਸੀ, ਉਸ ਟਾਈਮ ਸਾਰੇ ਮੁਲਾਜ਼ਮ ਆਉਂਦੇ ਸੀ, ਜਾਂ ਪਾਣੀ ਜਦੋਂ ਉਤਰ ਜੂਗਾ ਇੱਕ ਦੋ ਦਿਨ ਬਾਅਦ, ਉਹ ਸਾਰੇ ਹੀ ਗੱਡੀਆਂ ਲੈ ਕੇ ਆਪਣੀ ਫਿਰਨਗੇ ਵੀ ਕਿੰਨਾ ਕਿੱਥੇ ਨੁਕਸਾਨ ਹੋਇਆ।
ਮੁਆਵਜ਼ਾ ਦੇ ਕੇ ਜਾਣਗੇ ਨਾ, ਮੁਰਗੀਆਂ ਦੇ ਖੰਭਾਂ ਦੇ ਵੀ ਮੁਆਵਜ਼ਾ ਦਿੰਦੇ ਆ।
ਕੋਈ ਮੁਆਵਜ਼ਾ, ਪਿਛਲੇ ਵਾਰ ਹੁਣ ਸਰਦੀਆਂ 'ਚ ਕਣਕ ਦੇ ਵਿੱਚ ਬਰਸਾਤ।
ਝੂਠ ਬੋਲਦੇ ਹੋ ਯਾਰ ਤੁਸੀਂ। ਮੁੱਖ ਮੰਤਰੀ ਕਹਿੰਦਾ ਮੁਰਗੀਆਂ ਦੇ ਫੰਗਾਂ ਦਾ ਮੁਆਵਜ਼ਾ ਦੇਵਾਂਗੇ, ਤੁਸੀਂ ਕਹਿੰਦੇ ਦਿੰਦੇ ਨਹੀਂਗੇ।
ਵੀਰ ਜੀ, ਤੁਸੀਂ ਹੁਣ ਪਿਛਲੇ ਵਾਰ ਸਰਦੀਆਂ 'ਚ ਕਣਕ 'ਚ ਔਲੇ ਪਏ ਸਾਡੇ ਏਰੀਏ 'ਚ, ਇੱਕ ਵਾਰ ਆਇਆ ਸੀ ਮੰਤਰੀ, ਉਹ ਤੋਂ ਬਾਅਦ ਕੋਈ ਨਹੀਂ ਆਇਆ। ਨਾ ਕੋਈ ਗਰਦੌਰੀ ਕਰਨ ਨਹੀਂ ਆਇਆ, ਕੋਈ ਕੁਝ ਨਹੀਂ ਕਰਨ ਆਇਆ। ਇੱਕ ਵਾਰ ਦਿਖਾ ਕੇ ਚਲੇ ਗਏ।
ਬਾਈ, ਜ਼ਿੰਦਗੀ ਕਿਵੇਂ ਕੱਟ ਰਹੇ ਹੋ ਯਾਰ, ਇੰਨੇ ਬਹੁਤ ਔਖੇ ਹਾਲਾਤ।
ਤਾਂ ਹੁਣ ਰੱਬ ਆਸਰੇ ਹੈ ਵੀਰ, ਪਰਮਾਤਮਾ ਇਹਨਾਂ ਦੇ ਆਸਰੇ ਥੋੜੀ ਹੈ, ਸਰਕਾਰਾਂ ਦੇ ਆਸਰੇ।
ਆ ਹੁਣ ਰਾਤ ਨੂੰ ਨੀਂਦ ਆ ਜਾਂਦੀ ਆ ਹਾਲਾਤ ਦੇਖ ਕੇ?
ਹੁਣ ਤੁਸੀਂ ਦੇਖੋ, 2 ਦਿਨ ਹੋ ਗਏ ਜਾਗੀ ਬੈਠੇ ਅਸੀਂ, ਰਾਤ ਨੂੰ ਨੀਂਦ ਕਿਵੇਂ ਆਉਂਦੀ ਹੈ ਵੀਰ ਜੀ?
ਆ ਤੁਹਾਡਾ ਹੀ ਘਰ ਆ ਨਾ ਜਿਹੜਾ ਨਾਲ ਆ? ਅਸੀਂ ਦੇਖਿਆ ਕੋਠੇ ਤੇ ਬੈਠੇ ਹੋਏ ਹੋ ਹੁਣ ਵੀ ਸਾਰਾ ਟੱਬਰ ਆ ਨਾ।
ਹਾਂਜੀ ਹਾਂ ਵੀਰ, ਹੁਣ ਪਾਣੀ ਜੇ ਹੋਰ ਵੱਧ ਜੇ ਫਿਰ ਕੋਈ ਚਾਰਾ ਨਹੀਂ ਵੀਰ ਜਾਣ ਦਾ। ਹੁਣ ਸਰਕਾਰ ਨੇ ਕੱਲ ਲਾ ਕੇ ਇੱਥੇ ਧੰਨੇ ਭਗਤ ਗੁਰਦੁਆਰੇ 200 ਮਿਲਟਰੀ ਦਾ ਬੰਦਾ ਬਿਠਾ ਦਿਆ, ਕਿਸ਼ਤੀਆਂ ਲੈ ਕੇ ਬਿਠਾ ਦੀਆਂ। ਤੁਸੀਂ ਕਿਸ਼ਤੀਆਂ ਦੀ ਥਾਂ ਦਾ ਇੱਥੇ ਪ੍ਰਬੰਧ ਕਰੋ ਉਸ ਪਾਣੀ ਦਾ ਵੀ ਕਿਤੇ ਕੋਈ ਜਾਏ, ਹਰ ਸਾਲ ਪਾਣੀ ਆਉਂਦਾ ਹੈ। ਠੀਕ ਹੈ ਨਾ ਵੀਰ ਜੀ? ਇਹ ਤਾਂ ਕਿਸ਼ਤੀਆਂ ਲੈ ਕੇ ਤੁਸੀਂ ਸਰਕਾਰਾਂ ਸਿਰਫ ਆਪਣੀ ਨਹਿਰ ਨੂੰ ਬਚਾਉਣ ਦੇ ਚੱਕਰ 'ਚ ਜਿਹੜੀ ਮਿਲਟਰੀ ਆਈ ਸੀ। ਹੁਣ ਹੋਰ ਇਹਨਾਂ ਨੂੰ ਬੰਦਿਆਂ ਦੀ ਕੋਈ ਇੱਥੇ ਚਿੰਤਾ ਨਹੀਂ ਸੀ। ਉਹ ਜਿਹੜੀ ਮਿਲਟਰੀ ਬੈਠੀ ਸੀ 200 ਬੰਦਾ, ਉਹ ਸਿਰਫ ਨਹਿਰ ਨੂੰ ਬਚਾਉਣ ਲਈ ਸੀ ਵੀ ਕਿਤੇ ਨਹਿਰ ਨਾ ਟੁੱਟ ਜੇ। ਇਹ ਜਿਹੜਾ ਤੇ ਨਹਿਰ ਹਰਿਆਣੇ 'ਚ ਨਹਿਰ ਜਾਂਦੀ ਆ, ਅੱਗੇ ਗੇਟ ਬੰਦ ਸੀ। ਉਹ ਜਦੋਂ ਨਹਿਰ 'ਚ ਪਾਣੀ ਟੁੱਟਿਆ, ਉਸ ਤੋਂ ਬਾਅਦ ਉਹ ਹਰਿਆਣੇ ਦੇ ਲੋਕਾਂ ਨੇ ਗੇਟ ਕਢਾਏ ਆ ਜ਼ਬਰਦਸਤੀ। ਨਹਿਰ ਸਰਕਾਰ ਨੇ ਬੰਦ ਕਰਤੇ ਸੀ ਉਹ। ਇਹਨਾਂ ਤਾਂ ਆਪਣੀ ਨਹਿਰ ਬਚਾਉਣ ਦੀ ਚਿੰਤਾ ਹੈ, ਹੋਰ ਕੋਈ ਨਹੀਂ।
ਲੋਕਾਂ ਦੀ ਕੋਈ ਚਿੰਤਾ
ਲੋਕਾਂ ਦੀ ਕੋਈ ਚਿੰਤਾ, ਲੋਕ ਤਾਂ ਮਰਨ ਚਾਹੇ ਜੋ ਮਰਜ਼ੀ ਹੋਣ ਵੀਰ।
ਬਾਈ, ਕਿੰਨਾ ਕੁ ਪਾਣੀ ਕਿੱਥੋਂ ਤੱਕ ਆ ਜਾਂਦਾ? 23 ਚ ਵਾਹਵਾ ਪਾਣੀ ਆਇਆ ਸੀ ਨਾ ਇਹਨਾਂ ਪਿੰਡਾਂ 'ਚ।
ਤੇ ਫੁੱਟ 1.5 ਫੁੱਟ ਹੋਰ ਜ਼ਿਆਦਾ ਪਾਣੀ ਸੀ ਪਿਛਲੇ ਵਾਰ 2023 ਚ, ਹੁਣ ਥੋੜਾ ਘੱਟ ਹੈ ਪਿਛਲੇ ਸਾਲ ਤੋਂ, ਲੇਕਿਨ ਕੋਈ
ਹੋਰ ਸੰਸਥਾ ਆਈ ਤੁਹਾਡੇ ਤੱਕ, ਕਿਸੇ ਨੇ ਪਹੁੰਚ ਕੀਤੀ, ਕੋਈ ਮਦਦ ਦੀ ਲੋੜ ਆ ਜਾਂ ਤੁਹਾਨੂੰ ਜੇ ਹੁਣ ਲੋੜ ਆ ਕੋਈ ਪਸ਼ੂਆਂ ਲਈ ਚਾਰਾ, ਤੁਸੀਂ ਸਾਡੇ ਚੈਨਲ ਲਈ ਕੋਈ ਅਪੀਲ ਕਰ ਸਕਦੇ ਹੋ ਲੋਕਾਂ ਤੱਕ, NRI ਭਰਾਵਾਂ ਤੱਕ।
ਲੋਕਾਂ ਦਾ ਹੀ ਅਪੀਲ ਕਿਆ ਕरेंगे, हम तो आज ਅੱਗੇ ਵਾਸਤੇ ਹਮਾਰਾ ਹੱਲ ਹੋ ਜਾਏ ਕੋਈ ਇਸਕਾ, ਉਹੀ ਬਹੁਤ ਹੈ ਬਸ ਮੈਨੂੰ ਹੈ, ਹੋਰ ਕੋਈ ਹੱਲ ਨਹੀਂ ਹੈ। ਕਿੱਧਰ ਸਾਡੇ ਤਲਲੇ ਪਾਸੇ ਘਾਹ ਹੋਇਆ ਸੂਆ ਜੀ, ਉਹਦੀ ਪਟੜੀ ਇਤਨੀ ਉੱਚੀ ਹੈ ਨਾ ਕੋਈ ਹੱਦ ਦੇ ਵੱਧ। ਜੇ ਉਹ ਪਟੜੀ ਸਾਡੀ ਨੀਵੀਂ ਹੋਵੇ, ਸਾਨੂੰ ਨੁਕਸਾਨ ਨਹੀਂ ਹੁੰਦਾ। ਇਹਨਾਂ ਨੇ ਪਤਾ ਨਹੀਂ ਉਹ ਥੰਬ ਚਿਣ ਕੇ ਕਿਆ ਕਰਵਾ ਰਹੇ ਇਸ ਬਾਰੇ ਪਟੜੀ ਬਾਤੇ, ਜਦ ਪਤਾ ਵੀ ਆਹ ਸਾਲ ਇਹ ਨੁਕਸਾਨ ਕਰ ਰਿਹਾ, ਉਸ ਨੂੰ ਨੀਵੀਂ ਕਰਦੇ ਨੇ ਮੜ ਜੀ ਹੈ, ਉਹਨੂੰ ਨੀਵੀਂ ਕਰਦੇ, ਉਹਨੂੰ ਨੀਵੀਂ ਕਰਦੇ ਮੜ ਜਾ ਪਾਣੀ ਪਿੰਡ ਤੇ ਫਿਰ ਲਵਾ ਨਹੀਂ ਲੱਗਣੇਗਾ। ਉਹ ਪਰਲੀ ਨੀਵੀਂ ਹੈ, ਉਰਲੀ ਪਿੰਡ ਵਾਲੇ ਕਰਕੇ ਪਾਸਾ ਉੱਚੀ ਚੱਕ ਰੱਖੀ ਹੈ, ਉਹਦੇ ਕਰਕੇ ਸਾਡੇ ਕੋਲ ਡਾਫ ਲੱਗਦੀ ਹੈ। ਜੇ ਸੂਆ ਵੱਢਣ ਕਿਤਨਾ ਜਾਈਏ ਇਤਨੇ ਪਾਣੀ ਮਾਈ, ਉੱਥੇ ਜਾ ਕੇ ਬੰਦੇ ਨੂੰ ਡੁੱਬਣਾ ਥੋੜਾ, ਇਤਨੀ ਦੂਰ ਜਾ ਕੇ ਸੂਏ ਕੇ ਲਵੇ ਤਾਂ ਵੀ ਪਾਣੀ ਬਹੁਤ ਹੈ, 15-15 ਫੁੱਟ ਪਾਣੀ ਹੋ ਰਿਹਾ। ਜੇ ਪਹਿਲੀ ਸੂਆ ਨੀਵਾਂ ਹੋਵੇ ਤਾਂ ਸਾਡੇ ਪਿੰਡ ਕੇ ਲਵਾ ਪਾਣੀ ਨਹੀਂ ਆਉਂਦਾ ਹੈ, ਪਰ ਨਹੀਂ ਇਹਨਾਂ ਨੂੰ ਉਹ ਕੰਮ ਕਰਨਾ ਨਹੀਂ, ਇਹਨੂੰ ਪੈਸੇ ਨਹੀਂ ਮਿਲਣੇ। ਇਹ ਸਾਡੇ ਤੋਂ ਬਥੇਰੇ ਪੈਸੇ ਪਾ ਲੈਂਗੇ ਉੱਪਰ ਦੇ ਕਿੰਨੇ ਪਿਸ ਕੇ ਫਸਲਾਂਗੇ, ਫਿਰ ਉਹ ਹਿੱਸੇ ਪੱਤੀਆਂ ਹੋਏਗੀ, ਫਿਰ ਸਾਡੇ ਵਾਲੇ ਤੋਂ ਖਾਤੇ ਮਾ ਉਹੀ 500 ਆਣੇ ਆ, ਇਨੀ ਵਾਲੇ ਆਣੇ ਆ ਸਾਰੇ।
ਹੈ, ਇਹ ਹਾਲਾਤ ਹੋਏ ਵੇ ਹੈ।
ਤਾਂ ਬਿਲਕੁਲ ਇਹ ਚੜ੍ਹਦੀ ਕਲਾ ਨੇ ਪੰਜਾਬ ਦੀ, ਤੁਸੀਂ ਦੇਖ ਸਕਦੇ ਹੋ। ਅਸੀਂ ਪੁੱਛਿਆ ਕਿ ਕੋਈ ਮਦਦ ਦੀ ਲੋੜ ਆ, ਅਪੀਲ ਕਰ ਦਿਓ NRI ਭਰਾਵਾਂ ਨੂੰ, ਸੰਸਥਾਵਾਂ ਨੂੰ, ਕਹਿੰਦੇ ਸਾਨੂੰ ਕੁਝ ਨਹੀਂ ਚਾਹੀਦਾ। ਇਹ ਅੱਜ ਉਸ ਕਿਨਾਰੇ ਤੇ ਆ, ਪੂਰੇ ਪਿੰਡ ਦੀ ਫਸਲ ਡੁੱਬ ਚੁੱਕੀ ਆ, ਬਰਬਾਦ ਹੋ ਚੁੱਕੀ ਆ। ਇੱਕ ਵੀ ਦਾਣਾ ਇਹਨਾਂ ਦੇ ਘਰਾਂ 'ਚ ਨਹੀਂ ਆਉਣਾ, ਇੱਕ ਵੀ ਰੁਪਈਆ ਨਹੀਂ ਆਉਣਾ। ਸ਼ਾਹੂਕਾਰ ਦੇ, ਆੜ੍ਹਤੀਏ ਦੇ, ਲੈਣ ਦੇਣ ਵਾਲਿਆਂ ਦੇ ਸਾਰਾ ਕਰਜ਼ਾ ਉਵੇਂ ਹੀ ਖੜਾ, ਪਰ ਨਾ ਤਾਂ ਕਿਸੇ ਦੀ ਚਿਹਰੇ ਦੇ ਉੱਤੇ ਮੱਥੇ ਤਿਉੜੀਆਂ ਦੇਖੀਆਂ ਸੀ, ਨਾ ਹੀ ਕੋਈ ਸ਼ਿਕਵਾ ਗਾ, ਨਾ ਹੀ ਕੋਈ ਮਦਦ ਮੰਗੀ, ਹੱਥ ਅੱਡੇ ਵੀ ਸਾਨੂੰ ਆਹ ਦੇ ਦਿਓ, ਕੋਈ ਲਾਲਚ ਨਹੀਂ ਇਹਨਾਂ ਦੇ ਮਨਾਂ ਦੇ ਅੰਦਰ। ਇਹ ਪੰਜਾਬ ਆ, ਚੜ੍ਹਦੀ ਕਲਾ ਵਾਲਾ ਪੰਜਾਬ ਆ। ਤੇ ਮੈਨੂੰ ਹੁਣ ਉਹ ਗੱਲ ਚੇਤੇ ਆ ਰਹੀ ਆ, ਜਿਉਂ-ਜਿਉਂ ਦਾਤੀ ਵੱਢਦੀ ਅਸੀਂ ਦੂਣ ਸਵਾਏ ਹੋਏ। ਇਹ ਜਿੰਨਾ ਸਾਨੂੰ ਵੱਢਣਗੇ, ਇਹ ਪੰਜਾਬ ਓਨਾ ਹੀ ਉੱਤੇ ਵੱਧ ਚੜ੍ਹ ਕੇ ਆਊਗਾ। ਇਹਨਾਂ ਲੋਕਾਂ ਨੂੰ ਦੱਬਿਆ ਨਹੀਂ ਜਾ ਸਕਦਾ। ਪਰ ਸਮੇਂ ਦੀਆਂ ਹਕੂਮਤਾਂ ਨੂੰ ਇਹਨਾਂ ਲੋਕਾਂ ਦੇ ਵੱਲੋਂ ਇਹ ਸੁਨੇਹਾ ਗਾ, ਚੇਤਾਵਨੀ ਆ ਕਿ ਜੇਕਰ ਹੁਣ ਵੀ ਅੱਜ ਦੇ ਮੌਜੂਦਾ ਲੀਡਰ ਨਾ ਸਮਝੇ, ਇਹਨਾਂ ਲੋਕਾਂ ਦੇ ਦਰਦਾਂ ਨੂੰ ਨਾ ਸਮਝਿਆ, ਤਾਂ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੋ ਸਕਦਾ।